ਕਿਸਾਨਾਂ ਵੱਲੋਂ ਬਟਾਲਾ 'ਚ ਪੰਜਾਬ ਐਂਡ ਸਿੰਧ ਬੈਂਕ ਦੇ ਬਾਹਰ ਕੀਤਾ ਗਿਆ ਧਰਨਾ ਪ੍ਰਦਰਸ਼ਨ। ਕਿਸਾਨ ਦੀ ਫੈਕਟਰੀ 'ਚ ਹੋਈ ਚੋਰੀ ਮਾਮਲੇ 'ਚ ਬੈਂਕ ਵੱਲੋਂ ਕੀਤੀ ਇੰਸ਼ੋਰੈਂਸ ਨਾ ਮਿਲਣ ਤੇ ਕਿਸਾਨ ਹੋਏ ਸਨ ਇਕੱਠੇ। ਬਟਾਲਾ ਸ਼ਹਿਰ 'ਚ ਪੰਜਾਬ ਐਂਡ ਸਿੰਧ ਬੈਂਕ ਦੇ ਬਾਹਰ ਭਾਰਤੀ ਕਿਸਾਨ ਯੂਨੀਅਨ ਉਗਰਾਹਾ ਨਾਲ ਜੁੜੇ ਵੱਡੀ ਗਿਣਤੀ 'ਚ ਇਕੱਠੇ ਹੋਏ ਕਿਸਾਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਉੱਥੇ ਹੀ ਕਿਸਾਨਾਂ ਨੇ ਦੱਸਿਆ ਕਿ ਉਹਨਾਂ ਦੇ ਇੱਕ ਕਿਸਾਨ ਜੋ ਨਾਲ ਇੱਕ ਫੈਕਟਰੀ ਵੀ ਚਲਾਉਂਦਾ ਹੈ, ਦੀ ਫੈਕਟਰੀ 'ਚ 2022 'ਚ ਚੋਰੀ ਹੋਈ ਸੀ ਅਤੇ ਕਰੀਬ 15 ਲੱਖ ਰੁਪਏ ਦਾ ਵੱਡਾ ਨੁਕਸਾਨ ਹੋਇਆ ਸੀ ਅਤੇ ਜਦ ਕਿ ਉਸ ਵੱਲੋਂ ਆਪਣੀ ਫੈਕਟਰੀ ਦੀ ਇੰਸ਼ੋਰੈਂਸ ਪੰਜਾਬ ਐਂਡ ਸਿੰਧ ਬੈਂਕ ਵੱਲੋਂ ਹਰ ਸਾਲ ਲਗਾਤਾਰ ਕੀਤੀ ਜਾ ਰਹੀ ਸੀ, ਤਾਂ ਕਿਸਾਨ ਸਰਬਜੀਤ ਸਿੰਘ ਚੱਠਾ ਵੱਲੋਂ ਬੈਂਕ ਸਟਾਫ ਨੂੰ ਆ ਕੇ ਦੱਸਿਆ ਗਿਆ ਕਿ ਚੋਰੀ ਹੋਈ ਹੈ ਅਤੇ ਉਹ ਉਸ ਦਾ ਕਾਰਵਾਈ ਕਰਨ ਅਤੇ ਜੋ ਨੁਕਸਾਨ ਹੋਇਆ ਹੈ ਉਸ ਦੇ ਪੈਰਵਾਈ ਕਰਨ, ਜਦ ਕਿ ਬੈਂਕ ਨੂੰ ਲਿਖਤੀ ਵੀ ਦਿੱਤੀ, ਲੇਕਿਨ ਬੈਂਕ ਸਟਾਫ ਪਹਿਲਾਂ ਤਾਂ ਟਾਲ ਮਟੋਲ ਕਰਦੇ ਰਹੇ, ਲੇਕਿਨ ਲੰਬੇ ਸਮੇਂ ਤੱਕ ਆਪਣਾ ਹੱਕ ਮੰਗਣ ਤੋਂ ਬਾਅਦ ਬੈਂਕ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਜਦ ਚੋਰੀ ਹੋਈ ਸੀ ਉਹਨਾਂ ਦਿਨਾਂ 'ਚ ਇੰਸ਼ੋਰੈਂਸ ਖਤਮ ਹੋ ਚੁੱਕੀ ਸੀ। ਉੱਥੇ ਹੀ ਕਿਸਾਨ ਜਥੇਬੰਦੀ ਦੇ ਆਗੂ ਅਤੇ ਫੈਕਟਰੀ ਮਾਲਕ ਕਿਸਾਨ ਦਾ ਕਹਿਣਾ ਸੀ ਕਿ ਹੁਣ ਦੁਬਾਰਾ ਉਹਨਾਂ ਨੂੰ ਪੁੱਛੇ ਬਿਨਾਂ ਹੀ ਬੈਂਕ ਨੇ ਉਹਨਾਂ ਦੇ ਖਾਤੇ 'ਚੋਂ ਕਢਵਾ ਇੰਸ਼ੋਰੈਂਸ ਕਰ ਦਿੱਤੀ ਹੈ ਅਤੇ ਇਸ ਦੇ ਮੱਦੇਨਜ਼ਰ ਉਹ ਆਪਣੇ ਹੋਏ ਚੋਰੀ ਦਾ ਇੰਸ਼ੋਰੈਂਸ ਲੈਣ ਦੀ ਮੰਗ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹਨ ਅਤੇ ਜਦ ਤੱਕ ਉਹਨਾਂ ਦਾ ਹੱਕ ਨਹੀਂ ਮਿਲਦਾ ਉਹਨਾਂ ਦਾ ਸੰਘਰਸ਼ ਜਾਰੀ ਰਹੇਗਾ। ਉਧਰ ਜ਼ੋਨਲ ਬੈਂਕ ਮੈਨੇਜਰ ਰਾਜਿੰਦਰ ਸਿੰਘ ਦਾ ਕਹਿਣਾ ਸੀ ਕਿ ਉਹਨਾਂ ਵੱਲੋਂ ਧਰਨਾ ਦੇ ਰਹੇ ਕਿਸਾਨਾਂ ਅਤੇ ਫੈਕਟਰੀ ਮਾਲਕ ਨਾਲ ਗੱਲਬਾਤ ਕੀਤੀ ਗਈ ਹੈ ਅਤੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਹੈ। ਉਹਨਾਂ ਵੱਲੋਂ ਇੱਕ ਟੀਮ ਬਣਾ ਕੇ ਇਸ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ ਅਤੇ ਇੱਕ ਹਫ਼ਤੇ 'ਚ ਰਿਪੋਰਟ ਮੰਗੀ ਗਈ ਹੈ ਅਤੇ ਕਿਸਾਨਾਂ ਨੂੰ ਆਸ਼ਵਾਸਨ ਦਿੱਤਾ ਹੈ ਅਤੇ ਅਪੀਲ ਕੀਤੀ ਹੈ ਕਿ ਉਹ ਆਪਣਾ ਧਰਨਾ ਖਤਮ ਕਰਨ। GBC UPDATE ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਖਾਣ ਵਾਲੇ ਅਨਾਜ ਦੇ ਉੱਤੇ ਕਾਲ ਦੇ ਵਿੱਚ ਵੇਖ ਲਿਆ ਸਰਕਾਰ ਨੇ ਵੀ ਜਦੋਂ ਸਭ ਕੁਝ ਬੰਦ ਹੋ ਗਿਆ, ਲੋਕੀ ਘਰਾਂ ਤੋਂ ਮੋਟਰਸਾਈਕਲ ਕੱਢਣੋਂ ਹਟ ਗਏ, ਵਾਲਾ ਜਿਹੜਾ ਕੰਮ ਉਦਾਂ ਹੀ ਚੱਲਦਾ ਰਿਹਾ। ਤੇ ਇਹ ਜਿਹੜੇ ਕਾਰਪੋਰੇਟ ਘਰਾਣੇ ਆ ਜਿਹੜੇ ਜ਼ਮੀਨਾਂ ਹੜੱਪਣਾ ਚਾਹੁੰਦੇ, ਜੇ ਬੜੇ ਚਿਰਾਂ ਤੋਂ ਨੇ ਉਹ ਜ਼ਮੀਨਾਂ ਦੇ ਉੱਤੇ, ਇਹਨਾਂ ਉਹ ਕਰੋਨਾ ਕਾਲ ਦੇ ਵਿੱਚ ਸਰਕਾਰ ਦੇ ਨਾਲ ਰਲ ਕੇ ਉਹ ਜੋ ਉਹਨਾਂ ਦੀ ਏਜੰਟੀ ਕਰਦੀ ਆ, ਇਹ ਕਹਿੰਦੇ ਤੇ ਲੋਕਾਂ ਨੂੰ ਵੀ ਇਹ ਜਿਹੜੀਆਂ ਸਰਕਾਰਾਂ ਨੇ ਉਹ ਏਜੰਟ ਨੇ ਉਹਨਾਂ ਨੂੰ ਦਲਾਲਾਂ ਦੇ, ਇਹ ਦਲਾਲ ਨੇ ਉਹਨਾਂ ਦੇ, ਉਹ ਕਾਰਪੋਰੇਟਰ ਨੇ।
ਜੇ ਸਾਡੇ ਖੇਤ 'ਚ ਪਿਆ ਝੋਨਾ ਨੂੰ ਕਬੂਤਰ ਖਾ ਕੇ ਖੁਸ਼ ਹੁੰਦੇ ਨੇ, ਕਿਉਂ ਠਹਿਰ ਕੇ ਕੋਈ ਨਾ ਮਿੱਠੀ ਆਵਾਜ਼ ਬੋਲਦੀਆਂ ਨੇ ਸਵੇਰੇ ਕਿ ਸਾਡਾ ਕਮਾਇਆ ਪੈਦਾ ਕੀਤਾ ਹੋਇਆ ਧਨ ਖਾ। ਇਸ ਕਰਕੇ ਬੇਨਤੀ ਕਰਨਾ ਸਾਲ ਹੋਏ
ਠੀਕ ਹੈ ਜੀ, ਫਿਰ ਬੜੀ ਮੁਸ਼ਕਿਲ ਪੜ੍ਹਨ ਦੀ ਕੋਸ਼ਿਸ਼ ਕੀਤੀ।
ਤੇ।
ਇਹਦੇ ਸਾਫ ਕਾਪੀ ਦਾ ਪਾਉਣਾ ਪੈਣਾ ਗਾੜੀ।
ਇਹ 26 ਕਿਉਂ ਕੀਤੀਆਂ? 26 ਨਾ ਘਰਾਣਿਆਂ ਨੇ ਕਣਕ ਖਰੀਦਣੀ ਆ, ਫਸਲ ਬੀਜਣ ਵੇਚਣੀ ਆ ਸਾਡੀ ਖਰੀਦ ਕੇ 800 ਰੁਪਏ ਦੇ ਕਣਕ ਦਾ ਕੁਇੰਟਲ ਦਾ ਵੇਚੂਗਾ।
ਔਰ ਰਸੀਵ ਕਢਾਈ ਨਾਲ 17/6/22 ਨੂੰ ਆਪ ਦਿੱਤਾ ਗਾੜੀ ਲੱਗੇ
ਇਹ ਕਰਕੇ ਇਹ ਆ ਵੀ ਜੇ ਅਸੀਂ ਆਪਣਾ ਰੇਟ ਭੁੱਲ ਕੇ ਦੇਣ ਦੇ 10 ਮਿੰਟ ਤੁਹਾਨੂੰ ਪਤਾ ਲੱਗੇ ਕਿ ਭਾਅ ਪੈਂਦੀ ਆ,
22/2/22 ਨੂੰ ਖਤਮ ਹੋ ਗਈ। ਠੀਕ ਹੈ ਜੀ। ਹੈਗਾ ਸੀ ਇਹਦਾ 10 ਜੂਨ ਟੂ 9 ਜੂਨ, 10 ਜੂਨ 22।
ਫਸਲ ਆਮ ਨਹੀਂ ਪੈਦਾ ਹੁੰਦੀ।
ਨਵੀਆਂ ਡਿਟੇਲਾਂ ਇਹਨਾਂ ਦਿੱਤੀਆਂ ਨੇ ਮੈਨੂੰ।
ਦਾਲਾਂ ਸਾਡੇ ਕੋਲ ਆ, ਅਨਾਜ ਸਾਡੇ ਕੋਲ ਆ,
ਇੰਸਪੈਕਸ਼ਨ ਵੇਖੋ ਕਿੰਨੇ ਕਿੰਨੇ ਪੈਸੇ ਇੰਸਪੈਕਸ਼ਨ ਦੇ ਪਾਏ ਆ, ਪ੍ਰੋਸੈਸਿੰਗ ਦੇ ਪਾਏ,
ਆਲੂ ਸਾਡੇ ਕੋਲ ਪਏਗਾ। ਇੱਕ ਗੱਲ ਤੋਂ ਰਹਿ ਗਿਆ, ਸਾਡੇ ਤੋਂ ਪਿਆਜ਼ ਨਹੀਂ ਰਹਿ ਗਿਆ।
ਉਹ ਕਿੰਨੀਆਂ ਪਾਈਆਂ ਇਹਨਾਂ ਨੇ
ਤੇ ਇਹਦੇ ਕਰਕੇ ਇਹ ਜਿਹੜੇ ਸਰਕਾਰ ਦੇ ਉੱਤੇ ਬੈਠੇ ਪੰਜਾਬ 'ਚ ਪੈਦਾ ਹੋਇਆ ਤੇ ਧੰਨ ਖਾਣਾ ਉਹ ਵੱਧ ਕਮਾਈ ਕਰ ਲੂ, ਸਖਤ ਮਿਹਨਤ ਕਰ ਲੂ, ਪਰ ਨੀਚਾ ਨੀਵੀਆਂ ਨਾ ਕਰੂੰਗਾ।
ਪ੍ਰੋਸੈਸਿੰਗ ਪੈਸੇ ਕਿੰਨੇ ਲੱਖਾਂ ਰੁਪਈਆ ਇਹਨਾਂ ਨੇ ਮੇਰਾ ਇਦਾਂ ਹੀ ਪਾ ਤੇ ਮੈਂ ਤਾਂ ਵੀ ਨਹੀਂ ਕੀਤੀ ਸੀ। ਮੈਂ ਚਲੋ ਕੋਈ ਨਹੀਂ ਜੀ, ਜਿਹੜਾ ਚੱਲਦਾ ਪਿਆ ਕੰਮ। ਅਸੀਂ ਮੇਰੀ ਫੈਕਟਰੀ ਆ ਫੋਕਲ ਪੁਆਇੰਟ ਚੱਠਾ ਮਸ਼ੀਨਰੀ ਮੇਕਰ ਦੇ ਨਾਂ 'ਤੇ। ਇਹਨਾਂ ਨੇ ਇੰਸ਼ੋਰੈਂਸ ਕਰਦੇ ਸੀ ਮੇਰੀ ਹਰ ਸਾਲ, ਆਪਣੇ ਆਪ ਮੇਰੇ ਅਕਾਊਂਟ 'ਚੋਂ ਪੈਸੇ ਡੈਬਿਟ ਕਰਦੇ ਸੀ। ਮੈਨੂੰ ਪੁੱਛੋਂ ਬਗੈਰ, ਨਾ ਮੈਂ ਕਦੇ ਸਾਈਨ ਹੁੰਦੇ ਸੀ, ਕੁਛ ਨਹੀਂ ਸੀ ਹੁੰਦਾ। ਪੁੱਛਣ 'ਤੇ ਕਹਿੰਦੇ ਜੀ ਅਸੀਂ ਇਹ ਬੈਂਕ ਵੱਲੋਂ ਹੋਣੀ ਹੋਣੀ ਹੈ।
ਖਿਲਾਰ ਲਾ ਇਹਨੂੰ, ਕਿਉਂ ਹਿੱਲੀ ਜਾਂਦਾ? ਅੱਛਾ ਜੀ।
2022 ਮੇਰੇ ਚੋਰੀ ਹੋ ਗਈ ਮਈ 'ਚ। ਮੈਂ ਇਹਨਾਂ ਕੋਲ ਆਇਆ ਜੀ, ਮੈਂ ਕਿਹਾ ਜੀ ਮੇਰੇ ਚੋਰੀ ਹੋ ਗਈ, ਤੁਸੀਂ ਇੰਸ਼ੋਰੈਂਸ ਦੇ ਪੈਸੇ ਕੱਟਦੇ ਹੋ, ਕਲੇਮ ਕਰਦੇ ਹੋ, ਅਤੇ ਮੇਰਾ ਕਲੇਮ ਦਵਾਓ ਮੈਨੂੰ ਨਾਲ ਆਣ ਕੇ, ਅਤੇ ਤੁਸੀਂ ਸਾਰਾ ਪ੍ਰੋਸੈਸਿੰਗ ਫੀਸ ਕੱਟਦੇ ਹੋ, ਬਾਕੀ ਤੁਸੀਂ ਵਿਟਨੈਸ ਪਾਉਂਦੇ ਹੋ, ਸਾਰਾ ਕੁਛ ਆਣ ਕੇ ਚੈੱਕ ਕਰਦੇ ਹੋ, ਸਾਰੀਆਂ ਤੁਸੀਂ ਫੀਸਾਂ ਪਾਉਂਦੇ ਹੋ, ਅਤੇ ਆਣ ਕੇ ਤੁਸੀਂ ਅਤੇ ਮੇਰਾ ਆਣ ਕੇ ਚੈੱਕ ਕਰੋ ਅਤੇ ਮੈਨੂੰ ਮੁਆਵਜ਼ਾ ਦਵਾਓ।
ਹੂੰ।
ਕਮਲ ਨੈਣ ਜੀ ਸੀ ਉਸ ਵੇਲੇ ਮੈਨੇਜਰ, ਇਹ ਨਹੀਂ ਆਏ ਜੀ ਕੋਈ। ਮੈਂ ਮੁੜ ਕੇ ਇਹਨਾਂ ਨੂੰ ਲੈਟਰ ਲਿਖੀ, ਮੈਂ ਜੀ ਮੈਨੂੰ ਕਵਰ ਨੋਟ ਦਿਓ। ਕਵਰ ਨੋਟ ਦਿੱਤੇ, ਉਹ 'ਚ ਮੇਰੀ ਪੋਲਿਸੀ ਜਿਹੜੀ ਉਹ ਮੁੱਕ ਚੁੱਕੀ ਸੀ ਉਸ ਵੇਲੇ। ਫਿਰ ਇਹ ਕਹਿੰਦੇ ਜੀ ਸਾਡੀ ਕਲੈਰੀਕਲ ਮਿਸਟੇਕ ਹੋ ਗਈ ਹੈ। ਬਾਅਦ 'ਚ ਫਿਰ ਇਹਨਾਂ ਨੇ ਮੇਰੀ ਇੰਸ਼ੋਰੈਂਸ ਕਰਤੀ, ਫਿਰ ਮੈਨੂੰ ਪੁੱਛੇ ਬਗੈਰ ਹੀ ਕੋਈ ਗੱਲਬਾਤ ਨਹੀਂ। ਉਹ ਉਸੇ ਮਸਲੇ 'ਚ ਇਹਨਾਂ ਕੋਲ ਆਉਣ ਡੇ ਆ ਜੀ, ਸਾਡਾ ਮਸਲਾ ਹੱਲ ਕਰੋ, ਇਹਨਾਂ ਨਹੀਂ ਕੀਤਾ ਕੋਈ।
2022 ਦਾ ਵਾ?
2022 ਦਾ ਮਸਲਾ।
ਇੰਸ਼ੋਰੈਂਸਾਂ ਲਗਾਤਾਰ ਹੋ ਰਹੀਆਂ?
ਹੋ ਰਹੀਆਂ ਜੀ, ਲਗਾਤਾਰ ਹੋ ਰਹੀਆਂ, ਡੈਬਿਟ ਹੋ ਰਹੇ ਜੀ,
ਪੈਸੇ ਡੈਬਿਟ ਹੋ ਰਹੇ? ਅੱਛਾ, ਤੇ ਕਲੇਮ ਨਹੀਂ ਮਿਲਦਾ, ਜਿਹਦੇ ਕਰਕੇ ਧਰਨਾ ਲੱਗਾ।
ਕਲੇਮ ਨਹੀਂ ਮਿਲਦਾ ਕੋਈ। ਬਿਲਕੁਲ ਜੀ।
ਇਹ ਧਰਨਾ ਕਦੋਂ ਤੱਕ ਰਹੇਗਾ ਔਰ ਬੈਂਕ ਮੈਨੇਜਰ ਕੀ ਕਹਿੰਦੇ ਆ?
ਇਹ ਜੋ ਸਾਡੇ ਆਗੂ ਪ੍ਰਧਾਨ ਸਾਹਿਬ ਕਹਿਣਗੇ ਉਸ ਹਿਸਾਬ ਨਾਲ ਜੀ, ਜਿੰਨੀ ਦੇਰ ਤੱਕ ਇਹ ਕੋਈ ਮਸਲਾ ਨਹੀਂ ਹੱਲ ਕਰਦੇ ਉਦੋਂ ਤੱਕ ਮੈਂ ਤੇ ਮੇਰੇ ਸਾਥੀ ਇੱਥੇ ਬੈਠੇ।
ਭਾਜੀ, ਆਪਣਾ ਨਾਮ ਦੱਸ ਦਿਓ।
ਸਰਬਜੀਤ ਸਿੰਘ ਚੱਠਾ।
ਇਹ ਮਸਲਾ ਇਹ ਕਿ ਸਰਬਜੀਤ ਸਿੰਘ ਚੱਠਾ, ਉਹਨਾਂ ਨੇ ਮਤਲਬ ਆਪਣੀ ਫੈਕਟਰੀ ਲਾਈ ਸੀ ਫੋਕਲ ਪੁਆਇੰਟ ਦੇ ਵਿੱਚ।
ਆਵਾਜ਼ ਬੰਦ ਕਰਾਇਓ।
ਉਹਦੀ ਇਹ ਬੈਂਕ ਕੋਲ ਇਹਨਾਂ ਨੇ ਲਿਮਟ ਵੀ ਲਈ ਹੋਈ ਆ। ਇਹ ਬੈਂਕ ਉਸ ਫੈਕਟਰੀ ਦੀ ਹਰ ਸਾਲ ਇੰਸ਼ੋਰੈਂਸ ਕਰਦੀ ਸੀ।
ਮਤਲਬ ਜਦੋਂ ਸਮਾਂ ਖਤਮ ਹੋ ਜਾਣਾ ਇੰਸ਼ੋਰੈਂਸ ਦਾ, ਦੁਬਾਰਾ ਫਿਰ ਇਹ ਕਰਦੇ ਸੀ। ਇਹਨਾਂ ਨੇ ਵਿੱਚ ਉਹਦੇ ਮਤਲਬ 5 ਕੁ ਮਹੀਨੇ ਜਿਹੜੇ ਆ ਉਹ ਵਿੱਥ ਪਾਤੀ ਵੀ ਇੰਸ਼ੋਰੈਂਸ ਨਹੀਂ ਕੀਤੀ, ਮੈਨੇਜਰ ਦੀ ਵਜ੍ਹਾ ਕਰਕੇ ਨਹੀਂ ਹੋਈ ਉਹ। ਉਹਦੇ ਵਿੱਚ ਉਸ ਸਮੇਂ 'ਚ ਹੋ ਗਈ ਚੋਰੀ ਉਸ ਫੈਕਟਰੀ ਦੇ ਵਿੱਚ। ਉਹ ਚੋਰੀ ਦਾ ਹੁਣ ਉਹ ਕਲੇਮ ਜਿਹੜਾ ਘੱਟੋ ਘੱਟ ਉਹਨਾਂ ਦਾ ਨੁਕਸਾਨ ਜਿਹੜਾ 15 ਲੱਖ ਰੁਪਈਏ ਦਾ ਹੋਇਆ, ਉਹ ਅਜੇ ਤੱਕ ਕਲੇਮ ਤਾਂ ਮਿਲੂਗਾ ਵੀ ਜੇ ਉਹਦੀ ਇੰਸ਼ੋਰੈਂਸ ਹੋਈ ਹੋਊਗੀ। ਉਹ ਇੰਸ਼ੋਰੈਂਸ ਮਿਸ ਹੋਈ ਇਸ ਮੈਨੇਜਰ ਦੀ ਵਜ੍ਹਾ ਕਰਕੇ। ਇਹਨਾਂ ਨੂੰ ਅਸੀਂ ਬਾਰ-ਬਾਰ ਮਿਲਦੇ ਵੀ ਆਏ, ਪਿਛਲੇ ਸਮੇਂ ਹਫ਼ਤਾ ਹੋ ਗਿਆ, ਉਦੋਂ ਵੀ ਮਿਲੇ ਸੀ। ਇਹ ਕਹਿੰਦੇ ਅਸੀਂ ਮਸਲਾ ਹੱਲ ਕਰ ਦਿਆਂਗੇ, ਉੱਪਰ ਭੇਜੀ ਹੋਈ ਹੈ ਤੁਹਾਡੀ ਕੰਪਲੇਨ, ਪਰ ਅਜੇ ਕੁਛ ਨਹੀਂ ਹੋਇਆ। ਹੁਣ ਅਸੀਂ ਇੱਥੇ ਪੱਕਾ ਮੋਰਚਾ ਲਾਇਆ ਹੋਇਆ ਵਾ, ਜਿੰਨਾ ਚਿਰ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਉਨਾ ਚਿਰ ਤੱਕ ਇਹ ਮੋਰਚਾ ਸਾਡਾ ਚੱਲੂਗਾ। ਉਹ ਸਾਨੂੰ ਗੱਲਬਾਤ ਲਈ ਸੱਦਾ ਆਇਆ, ਉਹ ਕੀ ਨਿਕਲਦਾ ਵਾ ਉਹ ਬਾਅਦ ਚ ਆਪਾਂ ਦੱਸਾਂਗੇ। ਉਹ ਸਾਡਾ ਮੋਰਚਾ ਇਹ ਚੱਲੂ ਹੁਣ ਪੱਕਾ,
ਇਹ ਕਿੰਨਾ ਚਿਰ ਚੱਲਦਾ ਰਹੂਗਾ ਉੱਦਾਂ?
ਜਿੰਨਾ ਚਿਰ ਤੱਕ ਸਾਨੂੰ ਇਹ ਇਨਸਾਫ ਨਹੀਂ ਦਵਾਉਂਦੇ ਜਾਂ ਕੋਈ ਸਾਨੂੰ ਵਿਸ਼ਵਾਸ ਪੱਕੇ ਤੌਰ ਤੇ ਨਹੀਂ ਦਿੰਦੇ, ਓਨਾ ਚਿਰ ਤੱਕ ਇਹ ਮੋਰਚਾ।